ਬੁਢਲਾਡਾ ਵਿਖੇ ਅੱਜ ਮਨੁੱਖੀ ਚੇਤਨਾ ਮੰਚ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਮਾਨਸਾ ਦੇ ਸੀਮਾ ਸ਼ਰਮਾ ਨੂੰ ਔਰਤਾਂ ਦੇ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ, ਜਿੱਥੇ ਮਨੁੱਖੀ ਚੇਤਨਾ ਮੰਚ ਦੇ ਅ, ਜਸਵੰਤ ਸਿੰਘ ਖਹਿਰਾ ਨੈਸ਼ਨਲ ਕਨਵੀਨਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਰੀਬਨ ਕੱਟ ਸਮਾਗਮ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਵੱਲੋਂ ਉੱਥੇ ਮਨੁੱਖੀ ਅਧਿਕਾਰ ਮੰਚ ਬਾਰੇ ਜਾਣਕਾਰੀ ਦਿੱਤੀ ਅਤੇ ਨਾਲ ਹੀ ਇੱਕ ਡਾਇਰੀ ਅਤੇ ਦੋ ਹਜ਼ਾਰ ਛੱਬੀ ਦਾ ਕੈਲੰਡਰ ਵੀ ਉਹਨਾਂ ਵੱਲੋਂ ਰਿਲੀਜ਼ ਕੀਤਾ ਗਿਆ। ਉੱਥੇ ਹੀ ਉਹਨਾਂ ਵੱਲੋਂ ਜਿਸ ਸਮੇਂ ਸੀਮਾ ਸ਼ਰਮਾ ਨੂੰ ਮਾਨਸਾ ਜ਼ਿਲ੍ਹੇ ਦੇ ਔਰਤਾਂ ਦੇ ਪ੍ਰਧਾਨ ਨਿਯੁਕਤ ਕੀਤਾ, ਨਾਲ ਹੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਬਾਰੇ ਜਾਣਕਾਰੀ ਵੀ ਦਿੱਤੀ ਤੇ ਉਹਨਾਂ ਨੇ ਵੀ ਇਹ ਉਹਨਾਂ ਨੂੰ ਵਾਅਦਾ ਕੀਤਾ ਕਿ ਮੈਂ ਤਨਦੇਹੀ ਨਾਲ ਆਪਣੀ ਜ਼ਿੰਮੇਵਾਰੀ ਹਮੇਸ਼ਾ ਨਿਭਾਵਾਂਗੀ ਅਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਹਮੇਸ਼ਾ ਮੀਟਿੰਗਾਂ ਕਰਾਂਗੇ ਅਤੇ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਵੀ ਜਾਣੂ ਕਰਾਵਾਂਗੇ, ਤਾਂ ਜੋ ਉਹ ਕਿਸੇ ਵੀ ਸਮੇਂ ਆਪਣੇ ਤੇ ਕੋਈ ਵੀ ਅੱਤਿਆਚਾਰ ਨਾ ਸਮਝਣ। ਉੱਥੇ ਹੀ ਸੀਮਾ ਸ਼ਰਮਾ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਵੀ ਕੀਤਾ ਅਤੇ ਨਾਲ ਹੀ ਦਰਸ਼ਨ ਸਿੰਘ ਖਾਰਾ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਇਹ ਸਪੈਸ਼ਲ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ। ਹੋਰ ਉਹਨਾਂ ਵੱਲੋਂ ਕੀ ਕੀ ਕਿਹਾ ਗਿਆ, ਉਹ ਤੁਸੀਂ ਵੀ ਸੁਣੋ।
ਹਾਂਜੀ, ਅੱਜ ਮੈਨੂੰ ਜੋ ਵੋਮਨ ਸੈੱਲ ਦੀ ਪ੍ਰੈਜ਼ੀਡੈਂਟ ਮਾਨ ਸਾਹਿਬ ਲਗਾਇਆ ਗਿਆ ਹੈ, ਉਸ ਦੇ ਪ੍ਰਤੀ ਮੈਂ ਮਤਲਬ ਕਾਫੀ ਸ਼ਿੱਦਤ ਨਾਲ ਕੰਮ ਕਰਾਂਗੀ, ਪੂਰੀ ਇਮਾਨਦਾਰੀ ਨਾਲ ਮੈਂ ਕੰਮ ਕਰਾਂਗੀ। ਪਹਿਲਾਂ ਤੋਂ ਵੀ ਮੈਂ ਇਹ ਕੰਮ ਕਰਦੀ ਆ ਰਹੀ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਪਰ ਜੋ ਵੀ ਇੰਨੀ ਵੱਡੀ ਸਰ ਵੱਲੋਂ, ਮੈਡਮ ਵੱਲੋਂ, ਸਾਰੀ ਟੀਮ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਤਾਂ ਉਹਨੂੰ ਮੈਂ ਬੜੀ ਹੀ ਇਮਾਨਦਾਰੀ ਨਾਲ ਨਿਭਾਵਾਂਗੀ।
ਕਿਸ ਤਰ੍ਹਾਂ ਵਰਕ ਕਰੋਗੇ ਤੁਸੀਂ? ਹੁਣ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਕਿ ਅੱਜ ਤੱਕ ਇੰਡੀਆ ਨੂੰ ਨਜ਼ਰ ਆਜ਼ਾਦ ਹੋਣ ਨੂੰ ਹੋ ਗਿਆ ਤੇ ਲੋਕਾਂ ਨੂੰ ਅੱਜ ਵੀ ਆਪਣੇ ਅਧਿਕਾਰਾਂ ਬਾਰੇ ਨਹੀਂ ਪਤਾ ਵੀ ਮਤਲਬ ਉਹਦੇ ਕੀ ਕੀ ਅਧਿਕਾਰ ਨੇ।
ਜੀ।
ਕਿਵੇਂ ਤੁਸੀਂ ਉਹਨਾਂ ਤੱਕ ਗੱਲ ਪਹੁੰਚਾਓਗੇ?
ਹਾਂਜੀ, ਅਸੀਂ ਜਿਸ ਤਰ੍ਹਾਂ ਪਹਿਲਾਂ ਸਰ ਨੇ ਦੱਸਿਆ ਹੀ ਹੈ, ਅਸੀਂ ਮੀਟਿੰਗਾਂ ਕਰਾਂਗੇ, ਨੁੱਕੜ ਮੀਟਿੰਗਾਂ ਕਰਾਂਗੇ, ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਉਹਦੇ ਅਧਿਕਾਰਾਂ ਬਾਰੇ ਜਾਗਰਤ ਕਰਾਂਗੇ ਵੀ ਤੁਹਾਡੇ ਅਧਿਕਾਰ ਹੈ ਕੀ ਹੈ, ਕਿਵੇਂ ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ। ਤਾਂ ਹਰ ਇੱਕ ਨੂੰ ਅਸੀਂ ਕਿਵੇਂ ਵੀ ਸੋਸ਼ਲ ਮੀਡੀਆ ਦੇ ਥਰੂ, ਜਿਵੇਂ ਵੀ ਖੁਦ ਵੀ ਜਾ ਕੇ ਮੀਟਿੰਗਾਂ ਕਰਕੇ, ਤਾਂ ਅਸੀਂ ਉਹਨਾਂ ਨੂੰ ਜਾਗਰਤ ਕਰਾਂਗੇ ਜੀ।